ਫੜਾਂ ਦੀ ਮਾਰ ਨੇ ਪੂਰੇ ਹੀ ਪੰਜਾਬ ਦੇ ਵਿੱਚ ਤਬਾਈ ਛਾਲ ਦਿੱਤੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਲਈ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੀ ਲੀਡਰਸ਼ਿਪ ਆ ਜਿਹੜੀ ਕਿ ਇੱਕ ਤਾਣ ਖੜੀ ਹੈ ਤੇ ਹੁਣ ਸਰਜੀਤ ਸਿੰਘ ਛਿੰਝਰ ਦਾ ਬਿਆਨ ਸਾਹਮਣੇ ਆ ਰਿਹਾ ਹੈ ਉਨ੍ਹਾਂ ਦੇ ਵੱਲੋਂ ਕੁਝ ਨੰਬਰ ਵੀ ਜਾਰੀ ਕੀਤੇ ਗਏ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਜਿਸ ਨੂੰ ਵੀ ਮਦਦ ਦੀ ਲੋੜ ਹੈ ਉਹ ਇਸ ਨੰਬਰ ਦੇ ਉੱਤੇ ਫੋਨ ਕਰ ਸਕਦਾ ਹੈ ਤਾਂ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਦੂਜੇ ਪਾਸੇ ਉੱਥੇ ਹੀ ਲਗਾਤਾਰ ਦੌਰੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਜਿਹੜੀ ਕਿ ਦਿਖਾਈ ਦੇ ਰਹੀ ਹੈ ਸੁਖਵੀਰ ਸਿੰਘ ਬਾਦਲ ਨੇ ਕਈ ਮਦਦ ਹੈ ਜਿਹੜੀ ਕਿ ਪੰਜਾਬੀਆਂ ਦੇ ਹੱਕ ਦੇ ਵਿੱਚ ਕੀਤੀ ਤੇ ਉੱਥੇ ਹੀ ਹੜ੍ਹਾਂ ਦੀ ਮਾਰ ਦੇ ਵਿੱਚ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਦੇ ਤੇ ਹੁਣ ਉੱਥੇ ਹੀ ਸਰਬਜੀਤ ਸਿੰਘ ਚਿੰਝਰ ਦੇ ਵੱਲੋਂ ਜਿਹੜੇ ਕਿ ਬਿਆਨ ਦਿੱਤੇ ਗਏ ਤੇ ਉੱਥੇ ਹੀ ਕੀ ਕੀ ਆਦੇਸ਼ ਹੈ ਜਿਹੜੇ ਸੁਖਵੀਰ ਸਿੰਘ ਬਾਦਲ ਕਲ ਦੇ ਵੱਲੋਂ ਦਿੱਤੇ ਹੈਗੇ ਨੇ ਆਓ ਤੁਹਾਨੂੰ ਸੁਣਾਉਣੇ ਆ ਸਰਬਜੀਤ ਸਿੰਘ ਛਿੰਝੜ ਦਾ ਹੋ ਕੀ ਕੁਝ ਕਹਿਣਾ ਪਿੰਡਾਂ ਦੇ ਪਿੰਡ ਕਈ 100 ਪਰਿਵਾਰ ਆ ਜਿਹੜਾ ਉਹ ਪ੍ਰਭਾਵਿਤ ਹੋਇਆ ਹੋਇਆ ਜਿੱਥੇ ਘਰ ਤਹੈ ਸਨੈਸ ਹੋ ਗਏ ਉਥੇ ਫਸਲਾਂ ਖੇਤ ਨੇ ਜਿਹੜੇ ਉਤਵਾ ਹੋ ਚੁੱਕੇ ਨੇ ਸੋ ਇਹ ਐਡੀ ਵੱਡੀ ਤਬਾਹੀ ਜਿਹੜੀ ਕੁਦਰਤ ਦੀ ਹਾਫਤ ਉਹਦੇ ਨਾਲ ਹੀ ਸਰਕਾਰ ਦੀ ਨਲੈਕੀ ਤੇ ਸਰਕਾਰ ਦੀ ਅੰਗੈਲੀ ਦੇ ਨਾਲ ਇਹ ਮੈਂ ਸਮਝਦਾ ਕਿ ਪੰਜਾਬ ਅੱਜ ਇਹ ਇਹ ਐਡੀ ਵੱਡੀ ਤ੍ਰਾਸਦੀ ਦੇ ਨਾਲ ਝੋਜ ਰਿਹਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਕਲਦਲ ਪਹਿਲੇ ਦਿਨ ਤੋਂ ਹਰ ਪ੍ਰਭਾਵਿਤ ਏਰੀਆ ਦਾ ਦੌਰਾ ਕਰਕੇ ਮੈਂ ਸਮਝਦਾ ਕਿ ਜਿੱਥੇ-ਜਿੱਥੇ ਵੀ ਲੋੜ ਆ ਉਥੇ ਜਾ ਰਹੇ ਨੇ ਜੋ ਵੀ ਉਥੇ ਲੋੜ ਦੇ ਮੁਤਾਬਕ ਜੋ ਵੀ ਲੋੜ ਹੈਗੀ ਆ ਏਰੀਏ ਦੇ ਮੁਤਾਬਕ ਚਾਹੇ ਉਹ ਡੀਜ਼ਲ ਦੀ ਗੱਲ ਹੈ ਚਾਹੇ ਉਹ ਤਰਪਾਲਾਂ ਦੀ ਗੱਲ ਹੈ ਚਾਹੇ ਉਹ ਕਿਸ਼ਤੀਆਂ ਦੀ ਗੱਲ ਹੈ ਚਾਹੇ ਕੋਈ ਹੋਰ ਸਮਾਨ ਦੀ ਗੱਲ ਆ ਉਹ ਨਾਲ ਦੇ ਨਾਲ ਪਹੁੰਚਾ ਰਹੇ ਨੇ ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਜਲੰਧਰ ਦੇ ਪਠਾਨਕੋਟ ਚੌਕ ਦੇ ਬਿਲਕੁਲ ਨੇੜੇ ਹਰਿੰਦਰ ਫਾਰਮ ਹੈ ਮੈਂ ਫੇਰ ਰਿਪੋਰਟ ਕਰਦਾ ਜਲੰਧਰ ਸ਼ਹਿਰ ਦੇ ਵਿੱਚ ਚੌਂਕ ਹੈ ਪਠਾਨਕੋਟ ਚੌਂਕ ਜਿੱਥੋਂ ਪਠਾਨਕੋਟ ਨੂੰ ਸੜਕ ਜਾਂਦੀ ਹੈ ਇਹ ਪਿੰਡ ਰੇਰੂ ਹਰਿੰਦਰ ਫਾਰਮ ਹੈ ਇੱਥੇ ਇੱਕ ਹੜ੍ਹ ਪ੍ਰਭਾਵਿਤ ਦੇ ਲਈ ਇੱਕ ਸਹਾਇਤਾ ਕੇਂਦਰ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਇਹ ਕੇਂਦਰ ਦੇ ਵਿੱਚ ਜਿਹੜੇ ਵੀ ਸ਼੍ਰੋਮਣੀ ਕਾਲੀ ਦਲ ਦੇ ਆਗੂ ਸਹਿਬਾਨ ਪਿੰਡਾਂ ਦੇ ਵਿੱਚੋਂ ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਜਾਂ ਸਟੇਟ ਤੋਂ ਬਾਹਰ ਵੀ ਲੋੜਵੰਦਾਂ ਲਈ ਜਿਹੜੇ ਮਦਦ ਭੇਜਣਗੇ ਭੇਜ ਰਹੇ ਨੇ ਮਦਦ ਕਿਉਂਕਿ ਇਹ ਡਿਮਾਂਡ ਸੀ ਉਹਨਾਂ ਲਈ ਇਹ ਕੇਂਦਰ ਖੋਲਿਆ ਗਿਆ ਹੈ ਨਾਲ ਅਸੀਂ ਦੋ ਹੈਲਪਲਾਈਨ ਨੰਬਰ ਜਿਹੜੀ ਹੈ ਉਹ ਜਾਰੀ ਕਰ ਰਹੇ ਹਾਂ ਜਿਨ੍ਹਾਂ ਨੇ ਇਸ ਮਦਦ ਕਰਨੀ ਹੈ ਕਿਸੇ ਤਰ੍ਹਾਂ ਦਾ ਵੀ ਚਾਹੇ ਉਹ ਤਰਪਾਲ ਹੈ ਚਾਹੇ ਉਹ ਡੀਜ਼ਲ ਹੈ ਚਾਹੇ ਉਹ ਖਾਣ ਪੀਣ ਦਾ ਸਮਾਨ ਹੈ ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਪਸ਼ੂਆਂ ਦੇ ਚਾਰੇ ਦੇ ਸਮਾਨ ਹੈ ਕਿਸੇ ਤਰ੍ਹਾਂ ਦੀ ਮਦਦ ਕਰਨੀ ਚਾਹੁੰਦੇ ਨੇ ਤਾਂ ਉਹ ਇਸ ਕੇਂਦਰ ਤੇ ਜਲੰਧਰ ਵਿਕੇ ਭੇਜ ਸਕਦੇ ਨੇ ਯੂਥ ਕਾਦਲੀ ਦੀਆਂ ਟੀਮਾਂ ਇੱਥੋਂ ਕਲੈਕਟ ਕਰਕੇ ਅੱਗੇ ਜਿੱਥੇ ਵੀ ਲੋੜ ਮੁਤਾਬਕ ਤਰਨਤਾਰਨ ਸultanpur Lodhi, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਬਕਬਕ ਏਰੀਏ, ਅੰਮ੍ਰਿਤਸਰ ਜ਼ਿਲ੍ਹੇ ਦੇ ਬਕਬਕ ਏਰੀਆ ਜਨਾਲੇ ਤੱਕ ਜਿੱਥੇ ਵੀ ਕਿਤੇ ਇਹ ਹੜ੍ਹ ਪ੍ਰਭਾਵਿਤ ਏਰੀਏ ਨੇ ਉੱਥੇ ਤੱਕ ਸਾਰਾ ਸਮਾਨ ਜਿਹੜਾ ਉਹ ਬਚਾਇਆ ਜਾਣਾ ਚਾਹੀਓ ਦਵਾਈਆਂ ਨੇ ਕਿਸੇ ਤਰ੍ਹਾਂ ਦੀ ਵੀ ਤੁਸੀਂ ਮਦਦ ਹੈ ਜਿਹੜੀ ਉਹ ਚਾਹੇ ਕੱਪੜੇ ਨੇ ਕਿਸੇ ਤਰ੍ਹਾਂ ਦੀ ਮਦਦ ਤੁਸੀਂ ਕਰ ਸਕਦੇ ਹੋ ਇਥੋਂ ਯੂਥ ਕਲੱਡ ਦੀਆਂ ਟੀਮਾਂ ਕਲੈਕਟ ਕਰਕੇ ਅੱਗੇ ਉਸ ਏਰੀਏ ਤੱਕ ਪਹੁੰਚਾਉਣ ਦੇ ਵਿੱਚ ਜਿਹੜੀ ਆ ਉਹ ਮਦਦ ਕਰਨਗੇ ਦੋ ਨੰਬਰ ਮੈਂ ਬੋਲਣੇ ਚਾਹੁੰਦਾ 81 958 22 222 ਦੁਬਾਰਾ ਫੇਰ ਰਿਪੀਟ ਕਰਦਾ 81 958 22222 ਦੂਜਾ ਨੰਬਰ ਹੈ ਇੱਕ 95012 95012 87100 95 012 87100 ਇਹ ਦੋਨੋਂ ਨੰਬਰ ਉਹਦੇ ਨਾਲ ਹੀ ਮੇਰਾ ਆਪਣਾ ਨੰਬਰ ਸੋਸ਼ਲ ਮੀਡੀਆ ਤੇ ਚਾਹ ਗੂਗਲ ਤੇ ਐ ਚਾਹ ਫੇਸਬੁੱਕ ਤੇ ਇੰਸਟਾ ਤੇ ਹਰ ਪਾਸੇ ਪਾਇਆ ਹੋਇਆ ਜਾਂ ਤੁਸੀਂ ਕਿਸੇ ਇਸ ਨੰਬਰਾਂ ਤੋਂ ਇਲਾਵਾ ਹੋਰ ਵੀ ਕਿਸੇ ਅਕਾਲੀ ਦਲ ਦੇ ਸੀਨੀਅਰ ਆਗੂ ਨਾਲ ਸੰਪਰਕ ਕਰਕੇ ਇਹਨਾਂ ਨੰਬਰਾਂ ਤੇ ਕੋਈ ਵੀ ਤੁਸੀਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵਸਦੇ ਜਿਹੜੇ ਹੜਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਚਾਹ ਖਾਣ ਪੀਣ ਦਾ ਸਮਾਨ ਆ ਕੱਪੜਿਆਂ ਦਾ ਤੇਲ ਦਾ ਪਸ਼ੂਆਂ ਦੇ ਚਾਰੇ ਦਾ ਦਵਾਈਆਂ ਦਾ ਕਿਸੇ ਤਰ੍ਹਾਂ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਇਸ ਜਿਹੜਾ ਸਹਾਇਤਾ ਕੇਂਦਰ ਬਣਾਇਆ ਜਲੰਧਰ ਵਿਖੇ ਇੱਥੇ ਤੁਸੀਂ ਭੇਜ ਸਕਦੇ ਹੋ ਇੱਥੋਂ ਸਾਡੀਆਂ ਟੀਮਾਂ ਅੱਗੇ ਜ਼ਿਲ੍ਹਾ ਵਾਇਸ ਸੰਪਰਕ ਕਰਕੇ ਜਿੱਥੇ-ਜਿੱਥੇ ਜੋ-ਜੋ ਲੋੜਾ ਉਹਦੇ ਵਿੱਚ ਸਾਰਾ ਸਮਾਨ ਆ ਜਿਹੜਾ ਉਹ ਯੂਥ ਕਲਦਲ ਵੱਲੋਂ ਪਹੁੰਚਾਇਆ ਜਾਊਗਾ ਅੱਗੇ ਜ਼ਿਲ੍ਹੇ 'ਚ ਵੀ ਅਸੀਂ ਟੀਮਾਂ ਲਾ ਰਹੇ ਹਾਂ ਤਾਂ ਕਿ ਹਰ ਘਰ ਤੱਕ ਜਿਹੜਾ ਸਮਾਨ ਹੈ ਵੱਧ ਤੋਂ ਵੱਧ ਇਹ ਪਹੁੰਚਿਆ ਜਾ ਸਕੇ ਸੋ ਸਰਦਾਰ ਸੁਖਬੀ ਸਿੰਘ ਬਾਦਲੀ ਸੋਚ ਆ ਕਿ ਹਰ ਅਕਾਲੀ ਹਰ ਪੰਜਾਬ ਨੂੰ ਪਿਆਰ ਕਰਨ ਵਾਲਾ ਇਨਸਾਨ ਆਓ ਇਕੱਠੇ ਹੋ ਕੇ ਆਪਾਂ ਖੁੱਲਕੇ ਸਹਾਇਤਾ ਕਰੀਏ ਇਹ ਨੰਬਰਾਂ ਤੇ ਸਹਾਇਤਾ ਕਰਨ ਵਾਲੇ ਵੀ ਅਤੇ ਅੱਗੇ ਲੋੜਵੰਦ ਵੀ ਉਹ ਵੀ ਸੰਪਰਕ ਕਰਕੇ ਦੱਸ ਸਕਦੇ ਨੇ ਕਿ ਸਾਡੇ ਏਰੀਆ ਚ ਆ ਚੀਜ਼ ਦੀ ਲੋੜ ਆ ਸਾਡੀ ਕੋਸ਼ਿਸ਼ ਰਹੂਗੀ ਕਿ ਵੱਧ ਤੋਂ ਵੱਧ ਅਸੀਂ ਹਰ ਜਗ੍ਹਾ ਜਾ ਕੇ ਹਰ ਤਰ੍ਹਾਂ ਦਾ ਜਿਹੜਾ ਸਮਾਨ ਆਉਂਦਾ ਉਹਦਾ ਸਹਿਯੋਗ ਕਰਕੇ ਅੱਗੇ ਦੇ ਸਕੀਏ ਸੋ ਮੇਰੀ ਬੇਨਤੀ ਆ ਸਰਦਾਰ ਸੁਖਬੀ ਸਿੰਘ ਬਾਦਲ ਜੀ ਨੇ ਇੱਕ ਹੋਕਾ ਦਿੱਤਾ ਪੰਜਾਬੀਆਂ ਨੂੰ ਮੌਕਾ ਦਿੱਤਾ ਸ਼ਰੋਮਣੀ ਕੱਲ ਦੇ ਆਗੂ ਸਹਿਬਾਨਾਂ ਨੂੰ ਵਰਕਰ ਸਹਿਬਾਨਾਂ ਨੂੰ ਦੇਸ਼ ਵਿੱਚ ਵਸਦਿਆਂ ਨੂੰ ਵਿਦੇਸ਼ ਵਿੱਚ ਵਸਦਿਆਂ ਨੂੰ ਕੋਈ ਆਓ ਆਪਣੇ ਭਰਾਵਾਂ ਦੀ ਪੀੜਤਾਾਂ ਦੀ ਲੋੜਵੰਦਾ ਦੀ ਮਦਦ ਲਈ ਅੱਗੇ ਆਓ ਸਾਰੇ ਆਪ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਕਰੀਏ ਇਹ ਕੈਂਪ ਲਗਾਤਾਰ ਇੱਥੋਂ ਜਾਰੀ ਰਹੂਗਾ ਹੈਲਪਲਾਈਨ ਨੰਬਰ ਅਸੀਂ ਪਾ ਦਿੱਤੇ ਨੇ ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਤੁਸੀਂ ਸਾਡੇ ਨੰਬਰਾਂ ਤੋਂ ਲੈ ਸਕਦੇ ਹੋ